ਰਾਜ ਸਭਾ ਚੋਣ ਧੋਖਾਧੜੀ ਦੇ ਦੋਸ਼ 'ਚ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕੀਤਾ ਗਿਆ। ਮੁਲਜ਼ਮ ਚਤੁਰਵੇਦੀ ਨੂੰ ਸੈਕਟਰ ਤਿੰਨ ਪੁਲਿਸ ਨੇ ਕਾਬੂ ਕੀਤਾ ਹੈ। ਦੋਸ਼ੀ ਨੂੰ ਅੱਜ ਰੋਪੜ ਅਦਾਲਤ ਦੇ ਵਿੱਚ ਜਿਹੜਾ ਪੇਸ਼ ਕੀਤਾ ਜਾਵੇਗਾ। ਇਸ ਵੇਲੇ ਦੀ ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਿਹਾ। ਰੋਪੜ ਅਦਾਲਤ ਨੇ ਜਾਰੀ ਕੀਤੇ ਸਨ ਗ੍ਰਿਫਤਾਰੀ ਦੇ ਵਾਰੰਟ। ਤੋਂ ਉੱਥੇ ਹੀ ਦੱਸ ਦਈਏ ਕਿ ਅੱਜ ਅਦਾਲਤ ਦੇ ਵਿੱਚ ਪੇਸ਼ੀ ਹੋਵੇਗੀ। ਚੰਡੀਗੜ੍ਹ ਪੁਲਿਸ ਦੀ ਵੱਡੀ ਕਾਰਵਾਈ। ਇਸ ਵੇਲੇ ਦੀ ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਹੇ ਹਾਂ। ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰਕੇ ਜਾਂਚ ਜਿਹੜੀ ਉਹ ਸ਼ੁਰੂ ਕੀਤੀ ਜਾਵੇਗੀ। ਉੱਥੇ ਹੀ ਦੱਸ ਦਈਏ ਕਿ ਅੱਜ ਰਾਜ ਸਭਾ ਚੋਣ ਧੋਖਾਧੜੀ ਦੇ ਦੋਸ਼ ਦੇ ਵਿੱਚ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਜਿਹੜਾ ਉਹ ਕੀਤਾ ਗਿਆ। ਤੇ ਉੱਥੇ ਮੁਲਜ਼ਮ ਚਤੁਰਵੇਦੀ ਨੂੰ ਸੈਕਟਰ ਤਿੰਨ ਤੋਂ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ। ਉੱਥੇ ਅੱਜ ਜਿਹੜੀ ਹੈ ਦੋਸ਼ੀ ਨੂੰ ਅਦਾਲਤ ਦੇ ਵਿੱਚ, ਰੋਪੜ ਅਦਾਲਤ ਦੇ ਵਿੱਚ ਜਿਹੜਾ ਉਹ ਪੇਸ਼ ਕੀਤਾ ਜਾਵੇਗਾ। ਵੱਡੀ ਜਾਣਕਾਰੀ, ਵੱਡੀ ਅਪਡੇਟ ਸਾਂਝੀ ਕਰ ਰਿਹਾ। ਰੋਪੜ ਅਦਾਲਤ ਨੇ ਗ੍ਰਿਫਤਾਰੀ ਦੇ ਵਾਰੰਟ ਜਿਹੜੇ ਉਹ ਜਾਰੀ ਕੀਤੇ ਸਨ। ਉੱਥੇ ਚੰਡੀਗੜ੍ਹ ਪੁਲਿਸ ਦੀ ਵੱਡੀ ਕਾਰਵਾਈ ਹੋਈ ਹੈ। ਉੱਥੇ ਸੈਕਟਰ ਤਿੰਨ ਤੇ ਚੋਂ ਜਿਹੜਾ ਹੈ ਗ੍ਰਿਫਤਾਰ ਕੀਤਾ ਗਿਆ। ਵਡੇਰੀ ਜਾਣਕਾਰੀ ਲਈ ਅਮਿਤ ਸੇਠੀ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ, ਨਵਨੀਤ ਚਤੁਰਵੇਦੀ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ, ਹੋਰ ਕੀ ਕੁਝ ਜਾਣਕਾਰੀ? ਅੱਜ ਪੇਸ਼ੀ ਹੈ ਰੋਪੜ ਅਦਾਲਤ ਦੇ ਵਿੱਚ। ਜੀ ਅਮਿਤ।
ਜੀ ਜੀ।
ਜੀ ਅਮਿਤ, ਸੁਣ ਪਾ ਰਹੇ ਹੋ?
ਹਾਂਜੀ ਹਾਂਜੀ ਸੁਣ ਪਾ ਰਹੇ ਜੀ, ਸਵਾਲ ਲੈ ਲਓ।
ਜੀ। ਚਤੁਰਵੇਦੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਤੇ ਉੱਥੇ ਹੀ ਅੱਜ ਰੋਪੜ ਅਦਾਲਤ ਦੇ ਵਿੱਚ ਜਿਹੜੀ ਹੈ ਉਹਨਾਂ ਦੀ ਪੇਸ਼ੀ ਹੈ। ਹੋਰ ਕੀ ਕੁਝ ਜਾਣਕਾਰੀ ਹੈ? ਪੁਲਿਸ ਦੇ ਵੱਲੋਂ ਸੈਕਟਰ ਤਿੰਨ ਵਿੱਚੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਬਿਲਕੁਲ ਦੱਸਣਾ ਚਾਹੂੰਗਾ ਮਨਪ੍ਰੀਤ, ਨਵਨੀਤ ਅਗਰ ਚਤੁਰਵੇਦੀ ਦੀ ਗੱਲ ਕਰੀਏ ਤੇ ਕੱਲ ਦੇਰ ਰਾਤ ਜਿਹੜਾ ਹੈ ਗ੍ਰਿਫਤਾਰੀ ਹੋਈ ਹੈ। ਰੂਪਨਗਰ ਕੋਰਟ ਵੱਲੋਂ ਜਿਹੜਾ ਹੈ ਸਾਫ਼ ਤੌਰ ਤੇ ਦਿਸ਼ਾ ਨਿਰਦੇਸ਼ ਦਿੱਤੇ ਗਏ ਗ੍ਰਿਫਤਾਰੀ ਦੇ। ਹਾਲਾਂਕਿ ਪੂਰੇ ਮਾਮਲੇ ਦੀ ਗੱਲ ਕਰ ਲੈਂਦੇ ਆ, ਰਾਜ ਸਭਾ ਜਿਸ ਤਰ੍ਹਾਂ ਚੁਣਾਵ ਸੀਗੇ ਤੇ ਉਹਦੀ ਜਿਹੜੀ ਹੈ ਨੋਮੀਨੇਸ਼ਨ ਭਰਨੀ ਸੀਗੀ ਤੇ ਆਮ ਆਦਮੀ ਪਾਰਟੀ ਦੇ ਕਈ ਵਿਧਾਇਕਾਂ ਦੇ ਜਿਸ ਤਰ੍ਹਾਂ ਸਾਈਨ ਕੀਤੇ ਗਏ ਸੀ ਤੇ ਉਸ ਕੇਸ ਦੇ ਵਿੱਚ ਹਾਲਾਂਕਿ ਪੂਰਾ ਬਵਾਲ ਵੀ ਦੇਖਣ ਨੂੰ ਮਿਲਿਆ। ਪੰਜਾਬ ਪੁਲਿਸ, ਚੰਡੀਗੜ੍ਹ ਪੁਲਿਸ ਦੀ ਜਿਹੜੀ ਆਮਨੇ ਸਾਹਮਣੇ ਹੋਈ ਤੇ ਬਿਲਕੁਲ ਐਮਐਲਏ ਵੱਲੋਂ ਜਿਹੜੀ ਹੈ ਰੂਪਨਗਰ ਦੇ ਵਿੱਚ ਇੱਕ ਕੰਪਲੇਂਟ ਦਿੱਤੀ ਗਈ ਤੇ ਉਹਦੇ ਆਧਾਰ ਤੇ ਜਿਹੜਾ ਹੈ ਬਿਲਕੁਲ ਇਹਨੂੰ ਜਿਹੜਾ ਹੈ ਇੱਕ ਗ੍ਰਿਫਤਾਰ ਕੀਤਾ ਗਿਆ ਕੱਲ ਦੇਰ ਰਾਤ ਤੇ ਹੁਣ ਕੋਰਟ ਦੇ ਵਿੱਚ ਪੇਸ਼ ਕਰਕੇ ਜਿਹੜਾ ਹੈ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਜਿਹੜੀ ਜਿਹੜੀ ਕਾਰਵਾਈ ਹੈ ਉਹ ਬਿਲਕੁਲ ਸ਼ੁਰੂ ਕੀਤੀ ਜਾਵੇਗੀ। ਤੇ ਬਿਲਕੁਲ ਕਹਿ ਸਕਦੇ ਕਿ ਕਾਫੀ ਹਾਈ ਪ੍ਰੋਫਾਈਲ ਇਹ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਹੈ। ਜੀ
ਜੀ, ਤੇ ਇਸ ਦੇ ਨਾਲ ਹੀ ਅੱਜ ਦੱਸਿਆ ਜਾ ਰਿਹਾ ਕਿ ਰੋਪੜ ਅਦਾਲਤ ਦੇ ਵਿੱਚ ਪੇਸ਼ੀ ਹੋਵੇਗੀ। ਹੋਰ ਕੀ ਕੁਝ ਕਾਰਵਾਈ ਜਿਹੜੀ ਉਹ ਹੋ ਸਕਦੀ ਹੈ? ਰਿਮਾਂਡ ਜਿਹੜਾ ਪੁਲਿਸ ਦੇ ਵੱਲੋਂ ਲਿੱਤਾ ਜਾਵੇਗਾ, ਪੁੱਛਗਿੱਛ ਕਿਉਂਕਿ ਜ਼ਰੂਰੀ ਹੈ।
ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਕਈ ਵਿਧਾਇਕਾਂ ਦੇ ਨਾਮ ਉੱਥੇ ਸੀਗੇ ਕਿ ਤਾਂ ਉਹਨਾਂ ਨੂੰ ਸਹਿਮਤੀ ਜਿਹੜੀ ਹੈ ਮਿਲ ਗਈ ਹੈ ਤੇ ਬਿਲਕੁਲ ਉਸ ਨੂੰ ਲੈ ਕੇ ਪੂਰੀ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾਵੇਗੀ। ਇਹਨੂੰ ਲੈ ਕੇ ਕੋਰਟ ਕੋਰਟ ਦੇ ਵਿੱਚ ਜਦੋਂ ਪੇਸ਼ ਕੀਤਾ ਜਾਵੇਗਾ ਤਾਂ ਉਹਨੇ ਵੱਲ ਕੋਰਟ ਤੋਂ ਰਿਮਾਂਡ ਜ਼ਰੂਰ ਮੰਗਿਆ ਜਾਵੇਗਾ ਤੇ ਬਿਲਕੁਲ ਰਿਮਾਂਡ ਦੇ ਵਿੱਚ ਹੋਰ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈਗਾ ਕਿ ਕਿ ਉਸ ਵਿਅਕਤੀ ਨੇ ਇਸ ਤਰ੍ਹਾਂ ਦੀ ਕਾਰਵਾਈ ਕਿਉਂ ਕੀਤੀ, ਇਸ ਚੀਜ਼ ਨੂੰ ਲੈ ਕੇ ਕਈ ਸਵਾਲ ਪੁੱਛੇ ਜਾਣਗੇ ਤੇ ਬਿਲਕੁਲ ਕੋਰਟ ਦੇ ਵਿੱਚ ਰਿਮਾਂਡ ਦੀ ਮੰਗ ਕੀਤੀ ਜਾਵੇਗੀ।
ਜੀ,
ਜੀ।
ਵਧੇਰੀ ਜਾਣਕਾਰੀ ਦੇ ਲਈ ਅਮਿਤ ਬਹੁਤ ਬਹੁਤ ਧੰਨਵਾਦ, ਜੁੜੇ ਰਹਾਂਗੇ ਤੁਹਾਡੇ ਨਾਲ।